ਫੋਟੋ ਵਾਲਾ ਡਿਜ਼ਾਈਨ ਲੈ ਕੇ ਅੱਜ ਫੇਰ ਤੋਂ ਹਾਜ਼ਰ ਹਾਂ। ਉਹ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ ਬੁਟੀਕਾਂ 15-1500, 2-2000 ਦੇ ਸਾਡੇ ਤੋਂ ਖਰੀਦ ਕੇ ਵੇਚ ਰਹੀਆਂ ਨੇ ਜੀ। ਆਹ ਦੇਖੋ, ਡਿਜ਼ਾਈਨ ਚੈੱਕ ਕਰੋ, ਸੇਮ ਫੋਟੋ ਵਾਲਾ ਡਿਜ਼ਾਈਨ ਹੋਊਗਾ ਜੀ। ਫਰੰਟ ਦੇ ਉੱਤੇ ਪੂਰੇ ਦੇ ਉੱਤੇ ਬੂਟੀ ਹੋਏਗੀ ਬਹੁਤ ਪਿਆਰੀ। ਦੋ ਤਰ੍ਹਾਂ ਦੀ ਬੂਟੀ ਬਣੀ ਹੋਏਗੀ, ਇੱਕ ਆਹ ਵਾਲੀ ਬੂਟੀ ਬਣੀ ਹੋਏਗੀ, ਇੱਕ ਆਹ ਵਾਲੀ ਬੂਟੀ ਬਣੀ ਹੋਏਗੀ ਜੀ। 40 ਤੋਂ ਲੈ ਕੇ 48 ਤੱਕ ਇਸ ਦੀ ਲੈਂਥ ਬਣ ਸਕਦੀ ਹੈ ਜੀ। ਬਾਜੂ ਤੇ ਬਾਟਮ ਦੋਨੇ ਬਣੇ ਹੋਣਗੇ। ਹਾਂਜੀ, ਬਾਜੂ ਤੇ ਬਾਟਮ ਦੋਨੇ ਹੈਵੀ ਬਾਜੂ ਹੋਣਗੇ। ਆਹ ਦੇਖੋ, ਪੂਰੇ ਹੈਵੀ ਬਾਜੂ ਬਣੇ ਹੋਣਗੇ ਇਸ ਦੇ, ਤੇ ਇਸ ਦੇ ਨਾਲ ਬਾਟਮ ਵੀ ਬਣਿਆ ਹੋਇਆ, ਸੇਮ ਜਿਵੇਂ ਫੋਟੋ ਦੇ ਉੱਤੇ ਬਣਿਆ ਹੋਇਆ। ਇਸ ਦੇ ਵਿੱਚ ਅਸੀਂ ਕਲਰਸ ਬਹੁਤ ਸਾਰੇ ਰੈਡੀ ਕਰਵਾਏ ਨੇ। ਆਹ ਦੇਖੋ, ਇੱਕ ਇੱਕ ਨਾਲ ਦੇ ਫੋਟੋ ਨਾਲ ਦੇ ਕਲਰ ਮਿਲ ਜਾਣਗੇ, ਸੇਮ ਫੋਟੋ ਵਾਲਾ ਕਲਰ ਮਿਲੇਗਾ। ਤੇ ਇਸ ਦੇ ਵਿੱਚ ਲਾਈਟ ਸਕਾਈ ਤੇ ਲਾਈਟ ਪੀਲਾ ਤੇ ਉਸ ਤੋਂ ਬਾਅਦ ਨਿਊ ਕਲਰ ਜਿਹੜੇ ਹੈਗੇ ਨੇ ਅਸੀਂ ਰੈਡੀ ਕਰਵਾਏ ਨੇ। ਆਹ ਸਾਰੇ ਕਲਰਸ ਇਸ ਦੇ ਵਿੱਚ ਅਸੀਂ ਰੈਡੀ ਕਰਵਾਏ ਨੇ। ਖਰੀਦਣ ਦੇ ਲਈ ਸੰਪਰਕ ਕਰੋ 856669 56000 ਜਾਂ ਫਿਰ ਸਾਡੇ ਸਟੋਰ ਦੇ ਉੱਤੇ ਮਲੇਰਕੋਟਲਾ ਵਿਜ਼ਿਟ ਕਰੋ। Thank you.